ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਜੀਓ ਵਾਲਾ ਪਹੁੰਚ ਚੁੱਕੇ ਆ, ਜ਼ਿਲ੍ਹਾ ਤਰਨਤਾਰਨ ਪੈਂਦਾ ਜੀ, ਤਹਿਸੀਲ ਵੀ ਤਰਨਤਾਰਨ। ਬਾਈ ਗਗਨਦੀਪ ਹੋਣਾਂ ਕੋਲ ਆ ਚੁੱਕੇ ਆ। ਦੇਖੋ ਅੱਜ ਵੀ ਬਾਈ ਨਾਲ ਕੋਈ 7-8 ਦੇ ਲਾਗੇ ਮੱਝਾਂ ਸੇਲ ਆ ਜੀ, ਨਾਲ ਬੂਰੀ ਵੀ ਆ ਤੇ ਕੱਲੀ ਨੀਲੀ ਵੀ ਆ। ਤੇ ਆਓ ਫਿਰ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਸਭ ਠੀਕ ਠਾਕ ਹੈ?
ਵਧੀਆ, ਕਿਰਪਾ ਜੀ, ਤੁਸੀਂ ਸੁਣਾਓ?
ਕਿਵੇਂ ਚੱਲ ਰਿਹਾ ਕੰਮ?
ਵਧੀਆ, ਠੀਕ ਠਾਕ ਚੱਲਦੇ ਆਂ ਕਲਾ।
ਆਹ ਤਾਂ ਗਾਵਾਂ ਵੀ ਲਿਆ ਕੇ ਰੱਖੀਆਂ।
ਉਹ ਗਾਵਾਂ ਆਪਣੇ ਕੱਚੀਆਂ ਅਜੇ ਬਹਿਣਾ ਦੋ, ਉਹ ਨਹੀਂ ਅਜੇ ਪਾਉਣੀਆਂ, ਤਿਆਰ ਕਰਕੇ ਪਾਵਾਂਗੇ ਵੱਛੀਆਂ।
ਅੱਛਾ, ਬਾਅਦ ਪਾਉਣਾ। ਠੀਕ ਹੈ, ਠੀਕ ਹੈ।
ਕੱਚੀਆਂ ਵੱਛੀਆਂ ਹੈਗੀਆਂ ਆਪਣੇ ਕੋਲ ਕੱਚੀਆਂ।
ਹੋਰ ਵੇਖਿਆ ਮਾਲ?
ਸਾਰਾ ਵੇਖ ਗਿਆ ਬਾਈ। ਮੈਂ ਕੱਲ ਵੀ ਤਿੰਨ ਚਾਰ ਵੇਖੀਆਂ। ਕੱਲ ਨੀਲੀ ਦੀ ਮੈਂਹ ਬਹੁਤ ਚੰਗੀ ਸੀ ਇੱਕ, ਤੈਨੂੰ ਵਿਖਾਈ ਵਿਖਾਉਂਦੇ ਹਾਂ, ਬੜੀ ਮੈਂ।
ਹਾਂ, ਸਟੋਰੀ ਲਾ ਲਈ ਹਾਂ।
ਹਾਂ, ਤੇ ਅੱਜ ਆਪਣੇ ਪੰਜ ਪੀਸ ਆ, ਬਹੁਤੇ ਚੰਗੇ ਆ।
ਚਲੋ ਅੱਜ ਫਿਰ ਕਿੰਨੀਆਂ?
ਬੂਰੀ ਨੀਲੀ, ਦੋ ਨੀਲੀ ਦੀਆਂ, ਸਾਰਾ ਕੁਝ ਹੈਗਾ।
ਠੀਕ।
ਉੱਚੇ ਬੱਚੇ ਦੀ ਇੱਕ ਝੋਟੀ ਬਹੁਤ ਚੰਗੀ ਆ ਆਪਣੇ ਕੋਲ।
ਚਲੋ ਦੱਸੋ ਫਿਰ।
ਆਹ ਝੋਟੀ ਗੱਭਣ ਆ,
ਹਾਂਜੀ।
ਇਹਦੇ ਦਿਨ ਅਜੇ 10 ਦਿਨ ਰਹਿੰਦੇ ਆ ਝੋਟੀ ਦੇ।
ਹਾਂ,
15 ਪਲੱਸ ਦੁੱਧ ਜਿਹੜਾ ਕੰਡੇ ਤੇ ਚੜਾਇਆ ਝੋਟੀ ਨੇ। ਬਾਕੀ ਨਸਲ ਸੰਦੀਪ ਸਿੰਘ ਵੇਖ ਲਾ ਤੇ ਵਜਨ ਵੇਖ।
ਨਹੀਂ ਠੀਕ ਹੈ,
ਹੈ ਝੋਟੀ ਤੇ ਨਹੀਂ
ਠੀਕ ਹੈ ਫਿਰ।
ਪਿਓਰ ਨੀਲੀ। ਅਗਲੇ ਵੀ ਖੁਰ ਧੋਤੇ ਜੋ, ਅਗਲੇ ਨਿਸ਼ਾਨੀਆਂ ਘੱਟ ਆ, ਮਗਲੇ ਨੇ ਐ ਬਿੱਲੀ ਆਖਣੇ ਮੈਂ ਇਹਦਾ ਪਿੱਠ ਪੁਣਾ ਵੇ ਸੰਦੀਪ ਸਿੰਘ।
ਹੈਂ, ਟਾਈਮ ਲੈ ਜੂ ਨਾ ਜੀ।
ਹਾਂ, ਟਾਈਮ ਅਜੇ 10 ਦਿਨ ਰਹਿੰਦੇ ਕਰਮ ਵਾਲੀ ਦੇ, ਤੁਰਿਆ ਨਹੀਂ ਜਾਂਦਾ ਲੈ ਵਾਲੇ ਕੇ।
ਆਰਾਮ। ਹੈਂ, ਨਹੀਂ ਫਿਰ ਗੇੜਾ ਕਢਾ ਇੱਕ ਵਾਰੀ।
ਹਾਂ, ਹੈ ਨਸਲ ਨਹੀਂ ਉਹਦਾ ਝੋਟੀ ਦੀ।
ਬਿਲਕੁਲ ਬਿਲਕੁਲ ਬਿਲਕੁਲ।
ਨਾੜੀਆਂ ਵੇਖ ਚੱਡਰੀਆਂ ਦੀਦੀਆਂ।
ਹੂੰ।
ਆਹ ਝੋਟੀ ਤਿਆਰ ਹੋਣੀ ਆ।
ਹਾਂ, ਅਜੇ ਬੰਨੀ ਆ, ਤਿਆਰ ਹੋਣੀ ਆ ਅਜੇ।
ਹਾਂ,
ਅਜੇ ਸ਼ਹਿਰ ਹੀ ਆਂਦਾ ਹੁਣ ਹਨਾ।
ਅਜੇ ਸ਼ਾਇਦ ਅਜੇ ਤਾਂ ਬੂੰਦ ਬੂੰਦ ਝੋਟੀ ਆਉਂਦਾ ਹੀ ਆ। ਹਾਂ ਹਾਂ, ਸੂਆ ਰੇ ਕੀ ਸੰਦੀਪ ਨੇ ਤੀਜੇ ਸੂਆ ਕਰਮ ਵਾਲੀ ਨੇ, ਤੀਜੇ ਆਪਣੇ ਬੰਦੇ ਤੋਂ ਲਈ, ਆਪਣੇ ਬੰਦੇ ਤੋਂ ਖਾਸ।
ਬਸ ਠੀਕ ਹੈ, ਲੈ ਚੱਲ ਕਰਾਂ ਦੇ। ਹੈਂ, ਤੀਜਾ ਸੂਆ। ਅੱਛਾ
ਹਾਂ,
ਠੀਕ ਹੈ,
ਐ ਬੰਨਾ ਪਾਊਗੀ।
ਬੋਲੋ।
ਲੈ ਝੋਟੀ ਇਧਰੇ ਐ ਥਿੰਮ ਲੱਗੇ ਐ ਤਾਂ ਨਹੀਂ ਉਹਦਾ
ਆ ਨਾੜਾ ਬੜਾ ਹਾਂ। ਹਾਂਜੀ।
ਹੱਕ ਦੇ ਝੋਟੀ ਦਾ ਸਵਾ ਦਾ, ਪਰ ਆਪਣਾ ਕੋਈ ਸਵਾ ਮੁੱਲ ਨਹੀਂ।
ਹਾਂ,
ਮੁੱਲ ਇੱਕ ਪੰਜ, ਪੂਰੇ ਲੱਖ ਦੀ ਦੇ ਦਾਂਗੇ।
1 5। ਚਲੋ 98,000।
ਦੋ ਛੱਡ ਦਾਂਗੇ, 98,000 ਹਾਂ ਨਾ ਝੋਟੀ ਦੇ ਦਾਂਗੇ।
ਚਲੋ ਬਸ ਠੀਕ ਆ,
ਆਹ ਝੋਟੀ ਸੂਈ ਆ, ਦੁੱਧ 9 ਕਿਲੋ ਬਿਲਕੁਲ ਤਾਜੀ, ਪੰਜਵਾਂ ਛੇਵਾਂ ਦਿਨ ਹੋਇਆ ਸੂਈ ਨੂੰ।
ਠੀਕ ਆ। 9 ਕਿਲੋ।
ਹਾਂ, ਨਸਲ ਵੇਖ ਝੋਟੀ ਦੀ, ਹੈ ਤਾਂ ਨਹੀਂ ਬਰੀਡ।
ਲਓ ਜੀ ਵੇਖੋ, ਵਾਹ, ਇਹ ਵੀ ਠੀਕ ਆ ਫਿਰ।
ਕੱਦ ਛੋਟਾ ਜੋ, ਮੀਡੀਅਮ ਸਾਈਜ਼।
ਹਾਂ,
ਆਪਾਂ ਕੱਦ ਨਹੀਂ ਵੱਡਾ ਨਾ, ਕੱਦ ਛੋਟਾ ਜੋ, ਮੀਡੀਅਮ ਸਾਈਜ਼, ਪਰ ਝੋਟੀ ਦੀਆਂ ਬਰੀਕੀਆਂ ਨੇ ਸਫਾਈਆਂ ਵੇਖ ਲਓ।
ਦੁੱਧ ਕਿੰਨਾ ਵਾ?
ਦੁੱਧ 9 ਕਿਲੋ।
9 ਕਿਲੋ ਹੈ।
ਹਾਂ, ਅਜੇ ਤਾਜੀ ਬਿਲਕੁਲ, ਚੌਥਾ ਪੰਜਵਾਂ ਦਿਨ ਹੋਇਆ ਸੰਦੀਪ ਸਿੰਘ ਸੂਈ ਨੂੰ, ਕੱਟੀ ਨੂੰ।
ਬਸ ਠੀਕ ਹੈ।
ਹਾਂ,
ਗਾਣੇ ਜੀ ਫਿਰ ਕੀਮਤ
ਮੁੱਲ ਜਾਇਜ਼ ਹੀ ਸੰਦੀਪ ਸਿੰਘ, ਤੈਨੂੰ ਪਤਾ ਆਪਣੇ ਜਾਇਜ਼ ਹੀ ਹੁੰਦੇ।
ਜੈ ਜੀ। ਬਸ ਬਸ।
ਆਪਾਂ ਮਾਲ ਵੇਚਣਾ, ਮੁੱਲ 85 80 ਦੀ ਦੇ ਦਿੰਦੇ।
ਹਾਂ, 80,000 ਦੀ।
ਹਾਂ ਨਾ 75 ਦੀ।
ਚਲੋ 75,000 ਦੀ।
ਹਾਂ, 2000 ਛੋੜ 73 ਦੀ।
ਬਸ ਠੀਕ ਹੈ ਫਿਰ, ਠੀਕ ਹੈ ਫਿਰ, ਖੁਸ਼ ਹੀ।
ਖੁਸ਼ ਆ? ਆ ਝੋਟੀ ਥੱਲੇ ਦੁੱਧ 9 ਕਿਲੋ 10, ਆਪਾਂ 9 ਕਰਕੇ ਦੇਣੀ ਆ।
ਹਾਂ ਹਾਂ,
ਪਰ ਨਸਲ ਸੰਦੀਪ ਸਿੰਘ ਬਹੁਤੀ ਜ਼ਿਆਦਾ ਨੀਲੀ ਦੀ ਇਹ ਵੀ, ਲੈ ਬਿੱਲੀ ਅੱਖ।
ਇਹ ਵੀ ਨਹੀਂ ਦੀ ਹੈ ਨਾ।
ਹਾਂ, ਮਗਰ ਕੱਟੀ ਵੀ ਨੀਲੀ ਦੀ।
ਚਲੋ।
ਬੱਚਾ ਵਿਖਾ ਦੋ, ਦੋ ਦਾ ਲਾ ਲਓ, ਢਾਈਆਂ ਦਾ ਲਾ ਲਓ।
ਹਾਂ।
ਆਹ ਕੱਟੀ ਜੋ ਮਗਰੇ ਦੇ।
ਅੱਛਾ।
ਤੁਹਾਡੇ ਸਾਹਮਣੇ ਜੋ ਦੁੱਧ 9 ਕਿਲੋ ਦੀ ਸਾਡੀ ਗਰੰਟੀ ਹੋਊਗੀ।
ਹਾਂ, 9 ਕਿਲੋ ਹੈਗਾ।
ਹਾਂ, ਚੋਣ ਇੱਕ ਨੰਬਰ ਹੋਊਗੀ।
ਬਸ ਠੀਕ ਆ ਫਿਰ।
ਹਾਂ,
ਚੁਆ ਚੁਆ ਵਧੀਆ
ਐ ਮੈਂ ਨਾ ਇੱਕ ਨੰਬਰ ਹੋਊ ਸੰਦੀਪ ਸਿੰਘ, ਐ ਚੱਲਦੀ ਜਿਵੇਂ ਮੋਟਰ ਚੱਲਦੀ।
ਚੱਲਦਾ।
ਹਾਂ,
ਠੀਕ ਆ। ਤੇ ਫਿਰ ਇਹਦੀ ਕੀਮਤ?
75 ਦੀ ਦੇ ਦਈਏ, 70 ਦੀ, 65,000 ਦੀ ਦੇ ਦਈਏ, 3000 ਛੋੜ, 62,000 ਦੀ।
65,000। ਪੂਰਾ 60 ਦੀ ਯਾਰ।
60 ਤੋਂ ਛੋੜ ਹੀ ਕਰਨੀ ਹੂੰ। ਹਾਂ,
ਚਲ ਠੀਕ ਆ, ਬਸ ਠੀਕ। ਹਾਂ, ਤੇ ਬੂਰੀ?
ਬੂਰੀ ਸੰਦੀਪ ਸਿੰਘ, ਬੂਰੀ ਥੱਲੇ ਦੁੱਧ ਜਿਹੜਾ ਕੰਡੇ ਵਾਲਾ ਉਹ 12 ਕਿਲੋ, ਵਿਖਾਵਾ ਭਾਵੇਂ 15 ਦਾ ਕਰਦੇ, ਪਰ ਨਸਲ ਸੰਦੀਪ ਸਾਹਿਬ ਬਹੁਤੀ ਜ਼ਿਆਦੀ।
ਹਾਂ। ਅੱਛਾ। ਹੈਂ?
ਜਿੱਥੋਂ ਆਪਾਂ ਲਈਆਂ ਨਾ ਸਾਰੀਆਂ ਉਹ ਬੰਦੇ ਤੋਂ ਬੂਰੀ ਨੀਲੀ ਦੀਆਂ ਮਈਆਂ।
ਹਾਂ।
ਨਸਲ ਵੇ ਇੱਧਰ, ਇਹ ਨਾ ਕੋਈ ਆਖੇ ਸੂਏ ਦਾ ਨਹੀਂ ਮੈਨੂੰ ਪਤਾ, ਚੌਥਾ, ਪੰਜਵਾਂ, ਛੇਵਾਂ।
ਅੱਛਾ। ਅੱਗੇ ਤੇ ਜਿਹੜਾ ਮਰਜ਼ੀ ਹੋ ਸਕਦਾ।
ਦੁੱਧ 12 ਕਿਲੋ ਕੰਡੇ ਤੇ ਚੜਾ ਦੂੰ।
ਅੱਛਾ।
ਮਗਰ ਕੱਟੀ ਬਹੁਤੀ ਜ਼ਿਆਦੀ ਚੰਗੀ ਸੰਦੀਪ ਸਾਹਿਬ, ਵਿਖਾ ਹੋਵੇ ਕੱਟੀ ਡਿੰਗਣ ਦੀ, ਕੱਟੀ ਵਿਖਾ।
ਵਾਹ। ਆ ਕੱਟੀ ਕੱਟੀ ਵੀ ਸੋਹਣੀ ਹੈਂ।
ਅੱਜ ਇਹਨੂੰ 8ਵਾਂ 9ਵਾਂ ਦਿਨ ਹੋਇਆ ਸੂਈ ਨੂੰ, 8ਵਾਂ 9ਵਾਂ ਦਿਨ।
ਠੀਕ ਆ। ਉਹਦਾ ਕੋਈ ਪਤਾ ਨਹੀਂ ਕਿੰਨਾ ਸੂਆ ਨਾ।
ਸੂਏ ਦਾ ਨਹੀਂ ਪਤਾ, ਇਹਨੇ ਦੁੱਧ ਦੀ ਗਰੰਟੀ ਦੇਣੀ ਆ।
12 ਕੁ ਦੁੱਧ ਹੈਗਾ।
ਪਰ ਸੰਦੀਪ ਸਾਹਿਬ ਨਸਲ ਵੇਖ ਤੂੰ, ਇੱਧਰ ਵੇਖੋ, ਨਸਲ ਹੈ ਤੇ ਨਹੀਂ।
ਮੂੰਹ ਮਾਰ ਖਾ ਮੈਂ ਜਾ ਕਰੀ ਫਿਰ। ਹਾਂ ਹਾਂ, ਹੈਗੀ ਆ।
ਮਗਰ ਕੱਟੀ ਬੜੀ ਚੰਗੀ, ਦੋ ਮਈਆਂ ਭਰਨ ਵਾਲੀ ਆ।
ਮੇਰੇ ਕੱਟੀ ਸੋਹਣੀ ਹੈ ਨਾ।
12 ਕਿਲੋ ਆ ਕੰਡੇ ਥੱਲੇ, ਉਹ ਭਾਊ ਆਂਦਾ ਮੇਰੇ ਤੋਂ 15 ਕਿਲੋ ਮੈਂ ਦਿੰਦੀ ਆ।
ਅੱਛਾ।
ਅਜੇ ਮੈਲਾ ਨਹੀਂ ਮਾਰਿਆ ਮਹੀਂ ਨੇ।
ਹਾਂ,
ਹਾਂ, ਹੈ ਤੇ ਨਹੀਂ ਮਹੀਂ।
ਲੇਵਾ ਲੇਵਾ ਦੱਸੀ ਆ ਨਾ ਬਈ।
ਹਾਂ,
ਇਹਦੀ ਪਰ ਕੀਮਤ ਆ?
80 ਦੇ ਦਈਏ, 75 ਦੀ।
ਇੱਕੋ ਹੀ ਗੱਲ,
ਹਾਂ ਨਾ ਸੰਦੀਪ ਸਾਹਿਬ, 70,000 ਦੀ ਮਹੀਂ ਦਵਾਂਗੇ, 2000 ਛੱਡੂ, 68,000 ਦੀ ਮਹੀਂ ਦੇਣੀ, ਉਹ ਚੋਂ 200 ਹੀ ਛੋੜ ਕਰਨੀ ਓ।
ਫੁੱਲ ਮਾਨ 70,000 ਦੀ, 200 ਹੀ ਛੋੜ।
ਹਾਂ, ਪਰ ਮਹੀਂ ਦੇ ਲਾਗੇ ਲਿਆ ਲੇਵਾ ਵੇਖ ਪੰਡਾ ਵਾਲਾ, ਨਸਲ ਵੱਲੋਂ ਨਹੀਂ ਮੈਂ ਘੱਟ।
ਨਹੀਂ ਨਹੀਂ, ਠੀਕ ਆ ਫਿਰ। ਨਹੀਂ ਨਹੀਂ, ਠੀਕ ਆ, ਠੀਕ ਆ।
ਹਾਂ, ਆ ਝੋਟੀ ਥੱਲੇ ਸੰਦੀਪ ਸਾਹਿਬ ਦੁੱਧ 12 ਕਿਲੋ ਹੀ,
ਆਹਾ। ਅੱਛਾ, 12 ਕਿਲੋ।
12 ਕਿਲੋ ਐ ਚੋ ਕੇ ਖੜੇ, ਕੋਈ ਆਪਦੀ ਤਸੱਲੀ ਕਰਕੇ ਖੜੇ, ਪਰ ਝੋਟੀ ਵੇ ਸੰਦੀਪ ਸਿੰਘ।
ਲਓ ਜੀ, 12 ਕਿਲੋ ਦੁੱਧ ਤੇ ਇਹ ਵੀ ਵੱਡੀ। ਠੀਕ ਆ ਫਿਰ। ਬੱਚਾ ਮਗਰ?
ਬੱਚਾ ਸੰਦੀਪ ਸਾਹਿਬ ਆਪਾਂ ਦੱਸ ਕੇ ਦੇਣੀ, ਬੱਚਾ ਮਰ ਗਿਆ ਦੱਸ।
ਅੱਛਾ, ਬੱਚਾ ਮਰ ਗਿਆ।
ਹਾਂ, ਮੂੰਹ ਬਣਾ ਕੇ ਮੈਂ ਬੱਚਾ ਤੈਨੂੰ ਰੱਖਿਆ, ਮੈਂ ਸੁੱਟਿਆ ਨਹੀਂ ਅਜੇ। ਆਵੇ ਆਹ ਬੱਚਾ ਜੀ,
ਠੀਕ ਆ।
ਬੱਚਾ ਮਰ ਗਿਆ।
ਆ ਬੱਚਾ ਨਾ।
ਚੋਣ ਚਾਣ ਕੁੜੀ ਆ ਵੀ, ਮੈਂ ਨਾ ਕਿਤੇ ਇੱਧਰ ਬਹੁਤੀ ਜ਼ਿਆਦੀ ਲੱਗੀ ਕਿ ਲੱਤ ਨਾ ਲਾਊ।
ਹਾਂ, ਹੈ ਜੋ ਮਰਜੀ ਬੈੱਡ ਜੈਡ ਬਲੈਕ ਹੈ ਨਾ।
ਇੱਧਰ ਵੇ ਸੰਦੀਪ ਸਿੰਘ, ਲਾਗੇ ਲਿਆ ਕੈਮਰਾ। ਹਾਂ, ਯੱਡ ਵਾ ਇੱਧਰ ਵੇ, ਜਿਹੜੀ ਗੱਲ ਹੋ ਗਈ ਆਪਾਂ ਦੱਸ ਕੇ ਦੇਣੀ ਆ, ਉਹ ਕੰਮ ਨਹੀਂ ਕਰਨਾ।
ਹਾਂ, ਜੈਡ ਬਲੈਕ। ਨਹੀਂ, ਸਹੀ ਗੱਲ ਆ। ਨਾ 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 ਨਾ, ਮਾਰੇ।
ਮਰ ਗਿਆ ਤੇ ਮਰਿਆ ਵਿਖਾਊ।
ਬਿਲਕੁਲ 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 ਬਿਲਕੁਲ।
ਹਾਂ
ਤੇ ਗਗਨ ਭਾਈ ਦੀ ਕੀਮਤ ਬਾਈ?
ਸੰਦੀਪ ਸਿੰਘ, ਝੋਟੀ ਨੂੰ ਜਿੱਡੇ ਗਿਆਨ ਲੱਗੇ ਆ ਨਾ, ਜਿੰਨਾ ਦੁੱਧ ਆ ਝੋਟੀ ਰਹੀ ਲੱਖ ਦੀ।
ਹੂੰ ਹੂੰ।
ਹੁਣ ਤੇ ਜੋ ਆਪਾਂ ਨੂੰ ਘਾਟਾ ਪੈਣਾ ਅੱਡੀ ਦਾ, ਝੋਟੀ 85,000 ਦੀ ਦੇ ਦਾਂਗੇ।
85,000 ਦੀ।
85,000 ਦੀ ਦੇ ਦਾਂਗੇ, ਛੋੜ ਛੱਪਾ ਕਰਦਾ।
ਠੀਕ ਆ।
ਯਾਰ ਘਟਣੀ ਤੇ ਹੈਗੀ ਆ, ਥੋੜੀ ਵੱਡਿਆਂ ਵੀ ਓਨੀ ਪੀਰ ਜਾਂਦੇ, ਜਿਆਦੀ ਵੱਡਿਆਂ 80,000 ਦੀ ਝੋਟੀ ਦੇ ਦਾਂਗੇ।
80,000।
ਹਾਂ, ਆਪਾਂ ਬੱਚਾ ਵਿਖਾ ਦੋ, ਅੱਜ 10ਵਾਂ ਦਿਨ ਹੋਇਆ ਸੀ ਨੂੰ, 12 ਕਿਲੋ ਦੁੱਧ ਚੋ ਕੇ ਲੈ ਜੇ।
ਚਲੋ ਠੀਕ ਹੈ।
ਲੱਤ ਵੀ ਲੈ ਜੇ ਝੋਟੀ, ਟੀਕਾ ਵੀ ਲੈ ਜੇ, ਮੇਰੀ ਗਰੰਟੀ ਹੋਊ, ਬੂਛੀ ਦੇ ਚੋ ਕੇ ਦਊਂ।
ਚਲੋ ਜਾਣ ਬਸ ਠੀਕ ਆ। ਤੇ ਆਹ ਨੀਲੀ?
ਇਹ ਵੀ ਗਿਆ ਮਾਲ।
ਇਹ ਵਿਕਿਆ ਵਾ?
ਇਹ ਵੀ ਗਿਆ ਮਾਲ, ਹਾਂ।
ਬਸ ਪੰਜ ਹੀ ਫਿਰ ਤਾਂ।
ਪੰਜ ਪੀਸ ਹੀ ਆਪਾਂ ਪਾਉਣੇ।
ਲੋ ਜੀ ਵੇਲੇ ਪੰਜ ਸਿਰੇ ਦੇ ਝੋਟੀਆਂ ਨਾਲੋਂ ਮੱਝਾਂ ਨਾਲੋਂ ਤੁਹਾਡੇ ਸਾਹਮਣੇ ਆ।
ਹਾਂ। ਹਾਂਜੀ।
ਬਾਕੀ ਮੇਰੇ ਵੀਰ ਇੱਥੇ ਆਓ, ਚੁਆਈ ਕਰੋ, ਪਾਸ ਕਰੋ, ਚੈੱਕ ਕਰੋ, ਤੁਹਾਡਾ ਤੁਹਾਡਾ ਹੱਕ ਬਣਦਾ।
ਤਸੱਲੀ ਕਰਕੇ ਖੜਵਾ ਦਿਓ।
ਬਿਲਕੁਲ ਬਿਲਕੁਲ।
ਹਾਂ, ਨੰਬਰ ਆਪਣਾ 88721 73029, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ।
ਚਲੋ ਨੰਬਰ ਬੋਲੋ।
ਸਤਿ ਸ਼੍ਰੀ ਅਕਾਲ ਜੀ।